ਮਾਂ ਮਾਤਾ ਗੁਜਰੀ ਸਾਹਿਬ ਆਖਿਆ, ਕਹਿੰਦੀ, ਮੇਰੇ ਲਾਲ, ਮੈਂ ਤਾਂ ਉਹੀ ਗੱਲ ਕਰਨ ਆਈ ਆਂ, ਆਪਾਂ ਕਿਲ੍ਹਾ ਛੱਡ ਚੱਲੀਏ। ਕੀ ਲੈਣਾ ਪੁੱਤ ਰਾਜਿਆਂ ਦੀਆਂ ਲੜਾਈਆਂ ਚੋਂ? ਕਹਿੰਦੀ, ਵੱਡੇ ਪੋਤਰੇ ਮੇਰੇ ਵਿਆਹੁਣ ਵਾਲੇ ਹੋ ਗਏ, ਪੁੱਤ ਛੋਟਿਆਂ ਨੂੰ ਮੈਂ ਪਾਲ ਲਊਂ, ਤੂੰ ਮੇਰੀ ਗੱਲ ਮੰਨ ਜਾ, ਆਪਾਂ ਕਿਲ੍ਹਾ ਛੱਡ ਚੱਲੀਏ। ਸਤਿਗੁਰੂ ਜੀ ਕਹਿੰਦੇ, ਮਾਤਾ ਜੀ, ਤੁਸੀਂ ਵੀ ਵਾਰ-ਵਾਰ ਕਹਿੰਦੇ ਹੋ, ਸਿੰਘ ਵੀ ਵਾਰ-ਵਾਰ ਕਹਿੰਦੇ ਆਪਾਂ ਕਿਲ੍ਹਾ ਛੱਡ ਚੱਲੀਏ, ਪਰ ਤੁਹਾਨੂੰ ਉਹਨਾਂ ਰਾਜਿਆਂ ਦੀਆਂ ਕੋਝੀਆਂ ਚਾਲਾਂ ਦਾ ਪਤਾ ਨਹੀਂ। ਜਦੋਂ ਆਪਾਂ ਆਨੰਦਗੜ੍ਹ ਕਿਲ੍ਹੇ ਚੋਂ ਤੁਰ ਪਏ, ਆਪਣੇ ਤੇ ਉਹਨਾਂ ਨੇ ਹਮਲਾ ਕਰ ਦੇਣਾ, ਆਪਣਾ ਨੁਕਸਾਨ ਕਰਨਗੇ। ਤੇ ਮਾਂ ਮਾਤਾ ਗੁਜਰੀ ਸਾਹਿਬ ਕਹਿਣ ਲੱਗੇ, ਕਹਿੰਦੀ, ਬੇਟਾ, ਤੂੰ ਮੇਰੇ ਪੋਤਿਆਂ ਦਾ ਹੀ ਖਿਆਲ ਕਰ ਲੈ, ਜੇ ਤੈਨੂੰ ਹੋਰ ਕਿਸੇ ਦਾ ਖਿਆਲ ਨਹੀਂ, ਪੋਤਿਆਂ ਦਾ ਹੀ ਖਿਆਲ ਕਰ ਲੈ ਮੇਰਿਆਂ ਦਾ, ਮੈਂ ਪਾਲ ਲਵਾਂਗੀ। ਤੇ ਸਤਿਗੁਰੂ ਪਾਤਸ਼ਾਹ ਮਾਂ ਗੁਜਰੀ ਸਾਹਿਬ ਨੂੰ ਤੇ ਸਿੰਘਾਂ ਨੂੰ ਕੋਲ ਬੁਲਾ ਲਿਆ। ਸਤਿਗੁਰੂ ਕਹਿੰਦੇ, ਜੇ ਤੁਹਾਨੂੰ ਨਹੀਂ ਯਕੀਨ, ਅੱਜ ਉਹਨਾਂ ਰਾਜਿਆਂ ਦੀ ਚਾਲ ਤੁਹਾਨੂੰ ਦਿਖਾ ਦਿੰਨੇ ਆਂ। ਤੇ ਗੁਰੂ ਜੀ ਨੇ ਸਿੰਘਾਂ ਨੂੰ ਆਖਿਆ ਵੀ ਉਹਨਾਂ ਰਾਜਿਆਂ ਦੀਆਂ ਫੌਜਾਂ ਨੂੰ ਕਹੋ, ਸਾਡੇ ਬਲਦ ਪਸ਼ੂ ਜੋ ਸਭ ਮਰ ਗਏ, ਅਸੀਂ ਅੱਜ ਹੀ ਰਾਤ ਨੂੰ ਕਿਲ੍ਹੇ ਚੋਂ ਚਲੇ ਜਾਵਾਂਗੇ, ਸਾਨੂੰ ਸਮਾਨ ਲੱਦ ਕੇ ਲਿਜਾਣ ਲਈ ਸਾਧਨ ਦੇ ਦੇ। ਉਹਨਾਂ ਨੇ ਖੱਚਰਾਂ ਦੇ ਦਿੱਤੀਆਂ। ਇਧਰੋਂ ਗੁਰੂ ਜੀ ਨੇ ਵੱਡੀਆਂ ਬੋਰੀਆਂ ਦੇ ਵਿੱਚ ਪਸ਼ੂਆਂ ਦੇ ਹੱਡ, ਘੋੜਿਆਂ ਦੀ ਲਿੱਦ, ਪਾਟੇ ਕੱਪੜੇ, ਟੁੱਟੇ ਭਾਂਡੇ, ਜੋ ਵੀ ਕੁਝ ਕੂੜਾ ਕਰਕਟ ਨਜ਼ਰ ਆਇਆ, ਬੋਰੀਆਂ 'ਚ ਭਰਤਾ, ਉੱਪਰੋਂ ਵਧੀਆ ਕੱਪੜਾ ਲਾ। ਤੇ ਸਤਿਗੁਰੂ ਜੀ ਨੇ ਸਿੰਘਾਂ ਨੂੰ ਸਮਝਾਇਆ ਵੀ ਲੋਹਗੜ੍ਹ ਦੇ ਕਿਲ੍ਹੇ ਵਿੱਚੋਂ 12 ਵਜੇ ਰਾਤ ਨੂੰ ਨਿਕਲਣਾ ਬਾਹਰ, ਕਾਲੇ ਕਾਂ ਵਰਗੀ ਅੱਖ ਰੱਖਣੀ, ਖੱਚਰਾਂ ਤੋਂ 10 ਕਦਮ ਪਿੱਛੇ ਰਹਿਣਾ। ਜਦ ਰਾਜਿਆਂ ਦੀ ਫੌਜਾਂ ਦੀ ਨਜ਼ਰ ਮਾੜੀ ਦਿਸੀ, ਉਸੇ ਵੇਲੇ ਹੀ ਵਾਪਸ ਮੁੜ ਆਇਓ, ਖੱਚਰ ਛੱਡ ਆਇਓ, ਆਪਣਾ ਤਾਂ ਕੂੜਾ ਹੀ ਹੈ। ਰਾਤ ਦੇ 12 ਵਜੇ ਲੋਹਗੜ੍ਹ ਕਿਲ੍ਹੇ ਚੋਂ ਜਦੋਂ ਇੱਥੋਂ ਖੱਚਰਾਂ ਕੱਢੀਆਂ, ਜਿਵੇਂ ਆਪਾਂ ਪਸ਼ੂ ਹੱਕਦੇ ਆਂ, ਲਈ ਜਾਂਦੇ, ਜਦ ਤੰਬੂਆਂ ਦੇ ਕੋਲ ਦੀ ਲੰਘੇ ਤੇ ਫੌਜਾਂ ਦੇ ਇਹਨਾਂ ਮਨ ਵਿੱਚ ਆਇਆ, ਗੁਰੂ ਜੀ ਨੇ ਖਜ਼ਾਨਾ ਆਪਣਾ ਪਹਿਲਾਂ ਤੋਰ ਦਿੱਤਾ, ਆਪ ਮਗਰੋਂ ਆਉਣਗੇ।
ਹੁਣ ਵੇਲਾ ਲੁੱਟ ਲਓ, ਵੇਖਦੇ ਕੀ ਐ? ਖੱਚਰਾਂ ਮਗਰ ਟੁੱਟ ਕੇ ਪੈ ਗਏ। ਇਧਰੋਂ ਗੁਰੂ ਜੀ ਦੇ ਸਿੰਘ ਵਾਪਸ ਆ, ਸਤਿਗੁਰੂ ਜੀ ਨੂੰ ਆ ਕੇ ਦੱਸਿਆ ਤੇ ਗੁਰੂ ਜੀ ਕਹਿੰਦੇ ਆ, ਮਾਤਾ ਜੀ ਵੇਖ ਲਿਆ, ਇਉਂ ਕਰਨੀ ਆ ਉਹਨਾਂ ਨੇ, ਟਿਕੇ ਰਹੋ, ਆਪਾਂ ਆਪਣੇ ਘਰ ਬੈਠੇ ਆ, ਆਪਾਂ ਕਿਲ੍ਹਾ ਨਹੀਂ ਛੱਡਣਾ। ਤੇ ਗੁਰੂ ਜੀ ਨੇ ਪਿਆਰੇ ਜਵਾਬ ਦਿੱਤਾ। ਸਿੰਘਾਂ ਦੇ ਵਿੱਚ ਬੇਸਬਰੀ ਹੋ ਗਈ, ਕਹਿਣ ਲੱਗੇ, ਗੁਰੂ ਜੀ ਦੀ ਉਲਝ ਗਈ ਸਰਕਾਰ ਨਾਲ ਤਾਣੀ, ਗੁਰੂ ਕਿਲ੍ਹਾ ਨਹੀਂ ਛੱਡਦੇ, ਉਹ ਘੇਰਾ ਨਹੀਂ ਛੱਡਦੇ, ਕੀ ਕਰੀਏ? 40 ਜਣਿਆਂ ਨੇ ਰਾਇ ਬਣਾ ਲਈ, ਮਹਾਂ ਸਿੰਘ ਨੂੰ ਲਾ ਲਿਆ ਮੂਹਰੇ। ਤੇ ਸਤਿਗੁਰੂ ਜੀ ਦੇ ਕੋਲ ਜਾ ਕੇ ਮਹਾਂ ਸਿੰਘ ਕਹਿੰਦਾ ਹੈ, ਸਤਿਗੁਰੂ ਜੀ, ਬੇਨਤੀ ਇਹ ਕਰਨ ਆਏ ਆ ਵੀ ਤੁਸੀਂ ਜੇ ਕਿਲ੍ਹਾ ਨਹੀਂ ਛੱਡਣਾ ਤੇ ਸਾਨੂੰ ਛੁੱਟੀਆਂ ਦੇ ਦਿਓ ਪਾਤਸ਼ਾਹ, ਅਸੀਂ ਘਰਾਂ ਨੂੰ ਜਾਣਾ ਚਾਹੁੰਦੇ ਹਾਂ। ਸਤਿਗੁਰੂ ਕਹਿੰਦੇ ਆ, ਮਹਾਂ ਸਿੰਘ, ਕੀ ਗੱਲ, ਕਿੱਡੀ ਕੁ ਗੱਲ ਹੋ ਗਈ ਜੇ 4 ਦਿਨ ਦੁੱਖ ਭੁੱਖ ਦੇ ਆ ਗਏ? ਕੋਈ ਨਹੀਂ, ਜਦੋਂ ਖੁਸ਼ੀਆਂ ਮਾਣਦੇ ਸੀ ਉਦੋਂ ਵੀ ਗੁਰੂਆਂ ਦੇ ਘਰ ਹੀ ਸੀ। ਕਹਿੰਦੇ ਇੱਥੇ ਬੀਬੀਆਂ ਵੀ ਐ, ਮਾਂ ਗੁਜਰੀ ਸਾਹਿਬ ਵੀ ਐ, ਛੋਟੇ ਬੱਚੇ ਵੀ ਐ, ਕੋਈ ਨਹੀਂ। ਤੁਸੀਂ, ਸਤਿਗੁਰੂ ਫਿਰ ਆਖਿਆ ਵੀ ਤੁਸੀਂ 4 ਦਿਨ ਹੀ ਰੁਕ ਜਾਓ। ਕਹਿਣ ਲੱਗੇ, 4 ਦਿਨ? ਸਤਿਗੁਰੂ, ਅਸੀਂ ਤੇ ਚਾਰ ਘੜੀਆਂ ਨਹੀਂ ਰੁਕ ਸਕਦੇ। ਕਲਗੀ ਵਾਲੇ ਪਾਤਸ਼ਾਹ ਨੂੰ ਜਦ ਇਹ ਗੱਲ ਆਖੀ ਮਹਾਂ ਸਿੰਘ ਨੇ, ਗੁਰੂ ਜੀ ਨੇ ਕਾਗਜ਼ ਕਲਮ ਦਵਾਤ ਮੰਗਾ ਲਈ। ਕਹਿੰਦੇ, ਇਹ ਨਾ ਹੋਵੇ ਕੱਲ੍ਹ ਨੂੰ ਖੁਸ਼ੀਆਂ ਦੇ ਸੁੱਖਾਂ ਦੇ ਦਿਨ ਫੇਰ ਆ ਜਾਣ, ਘਰੋਂ ਝੋਲੇ ਚੱਕੋ ਤੇ ਫੇਰ ਗੁਰਦੁਆਰੇ ਆ ਜਾਓ। ਅੱਜ ਲਿਖ ਕੇ ਦੇ ਦਿਓ, ਤੂੰ ਸਾਡਾ ਗੁਰੂ ਨਹੀਂ, ਅਸੀਂ ਤੇਰੇ ਸਿੱਖ ਨਹੀਂ। ਜਦੋਂ ਬਿਪਤਾ ਕਿਸੇ ਤੇ ਆਣ ਪੈਂਦੀ, ਉਹ ਭੈਣ ਭਾਈ ਵੀ ਬੋਲਣੋਂ ਹਟ ਜਾਂਦੇ। ਜਦੋਂ ਬਿਪਤਾ ਕਿਸੇ ਤੇ ਆਣ ਪੈਂਦੀ, ਭੈਣ ਭਾਈ ਵੀ ਬੋਲਣੋਂ ਹਟ ਜਾਂਦੇ। ਜਿਹੜੇ ਕਹਿੰਦੇ ਸੀ ਮਰਾਂਗੇ ਨਾਲ ਤੇਰੇ, ਛੱਡ ਜਿਉਂਦਿਆਂ ਤਾਈਂ ਹੀ ਨੱਸ ਜਾਂਦੇ। ਜੇਕਰ ਆਸ ਕਰਕੇ ਬੰਦਾ ਚਲਾ ਹੀ ਜਾਵੇ ਤੇ ਰਿਸ਼ਤੇਦਾਰ ਵੀ ਮੁਖੜਾ ਵੱਟ ਜਾਂਦੇ। ਉਦੋਂ ਕੋਈ ਨਾ ਜੱਗ ਤੇ ਬਣੇ ਸਾਥੀ, ਜਦੋਂ ਲੇਖ ਮੱਥੇ ਦੇ ਫਟ ਜਾਂਦੇ। ਗੁਰੂ ਜੀ ਕਹਿੰਦੇ, ਮਹਾਂ ਸਿਆਂ, ਇੱਥੇ ਆਪੋ ਆਪਣੇ ਦਸਤਖਤ ਕਰੀ ਜਾਓ, ਉੱਪਰ ਲਿਖ ਦਿਓ, ਅੱਜ ਤੋਂ ਤੂੰ ਸਾਡਾ ਗੁਰੂ ਨਹੀਂ, ਅਸੀਂ ਤੇਰੇ ਸਿੱਖ ਨਹੀਂ। ਆਹ ਕਿਲ੍ਹੇ ਦਾ ਦਰਵਾਜ਼ਾ ਖੁੱਲ੍ਹਾ, ਕੱਲਾ ਕੱਲਾ ਜਣਾ ਨਿਕਲੀ ਜਾਓ। ਅੱਜ ਤੋਂ ਮੈਂ ਨਾ ਤੁਹਾਡਾ ਅੱਗੇ ਦਾ ਜ਼ਿੰਮੇਵਾਰ, ਨਾ ਤੁਹਾਡਾ ਪਿੱਛੇ ਦਾ ਜ਼ਿੰਮੇਵਾਰ। ਸਤਿਗੁਰਾਂ ਆਖਿਆ, ਓ ਮਹਾਂ ਸਿੰਘਾ, ਜੇ ਨਹੀਂ ਰਹਿਣਾ ਕੋਲ ਫਿਰ ਅਸਾਂ ਦੇ, ਓ ਬੜੀ ਖੁਸ਼ੀ ਨਾਲ ਜਾਓ ਜੀਹਨੇ ਜਾਣਾ, ਦੇ ਦਿਓ ਵਿਦਾਵਾ ਲਿਖ ਕੇ। ਜਿਨ੍ਹਾਂ ਜਿਨ੍ਹਾਂ ਨੇ ਘਰਾਂ ਨੂੰ ਸਿੰਘੋ ਜਾਣਾ, ਦੇ ਦਿਓ ਵਿਦਾਵਾ ਲਿਖ ਕੇ।
ਜਿਨ੍ਹਾਂ ਜਿਨ੍ਹਾਂ ਨੇ ਘਰਾਂ ਨੂੰ ਸਿੰਘੋ ਜਾਣਾ, ਦੇ ਦਿਓ ਬਦਾਵਾ ਲਿਖ ਕੇ। ਜਿਨ੍ਹਾਂ ਜਿਨ੍ਹਾਂ ਨੇ ਘਰਾਂ ਨੂੰ ਸਿੰਘੋ ਜਾਣਾ, ਦੇ ਦਿਓ ਬਦਾਵਾ ਲਿਖ ਕੇ।
ਵਾਰਦੇ ਹੁੰਦੇ ਸੀ ਤੁਸੀਂ ਮੇਰੇ ਉੱਤੋਂ ਜਾਨ ਓਏ, ਕਹਿੰਦੇ ਸੀ ਗੁਰੂ ਜੀ ਤੁਸੀਂ ਸਾਡੇ ਆਂ ਪਰਾਨ ਓਏ। ਕਿੱਥੇ ਗਏ ਵਾਅਦੇ ਜੋ ਬਚਨ ਕੀਤਾ ਓ ਕਿੱਥੇ ਗਏ ਜੋ ਬਚਨ
ਸਿੰਘੋ? ਵਾਅਦੇ ਕੀਤਾ ਸਿੰਘੋ?
ਔਖਾ ਹੁੰਦਾ ਕਹਿ ਕੇ ਬਚਨ ਪੁਗਾਣਾ, ਦੇ ਦਿਓ ਵਿਦਾਵਾ ਲਿਖ ਕੇ।
ਜਿਨ੍ਹਾਂ ਜਿਨ੍ਹਾਂ ਨੇ ਘਰਾਂ ਨੂੰ ਸਿੰਘੋ ਜਾਣਾ, ਦੇ ਦਿਓ ਬਦਾਵਾ ਲਿਖ ਕੇ। ਜਿਨ੍ਹਾਂ ਜਿਨ੍ਹਾਂ ਨੇ ਘਰਾਂ ਨੂੰ ਸਿੰਘੋ ਜਾਣਾ, ਦੇ ਦਿਓ ਬਦਾਵਾ ਲਿਖ ਕੇ।
ਆਉਣਾ ਨੀ ਜਹਾਨ ਉੱਤੇ ਫੇਰ ਦੂਜੀ
ਵਾਰ ਓਏ।
ਆਉਣਾ ਨੀ ਜਹਾਨ ਉੱਤੇ ਫੇਰ ਦੂਜੀ
ਵਾਰ ਓਏ।
ਬਿਪਤਾ ਦੇ ਵੇਲੇ ਤੁਸੀਂ ਬਣ ਗਏ
ਗਦਾਰ ਓਏ।
ਓ ਚੁੱਕਿਆ ਅਸੀਂ ਤਾਂ ਬੀੜਾ ਹਿੰਦ ਨੂੰ
ਬਚਾਉਣ ਲਈ।
ਤੇ ਮੰਨਾਂਗੇ ਵਾਹਿਗੁਰੂ ਦਾ ਭਾਣਾ, ਦੇ ਦਿਓ ਵਿਦਾਵਾ ਲਿਖ ਕੇ।
ਜਿਨ੍ਹਾਂ ਜਿਨ੍ਹਾਂ ਨੇ ਘਰਾਂ ਨੂੰ ਸਿੰਘੋ ਜਾਣਾ, ਦੇ ਦਿਓ ਬਦਾਵਾ ਲਿਖ ਕੇ। ਜਿਨ੍ਹਾਂ ਜਿਨ੍ਹਾਂ ਨੇ ਘਰਾਂ ਨੂੰ ਸਿੰਘੋ ਜਾਣਾ, ਦੇ ਦਿਓ ਬਦਾਵਾ ਲਿਖ ਕੇ।
ਆ ਪਿਆ ਹੈ ਕਾਗਜ਼, ਵਾਰੀ ਵਾਰੀ ਜਾਓ ਲਿਖ ਬਈ। ਪਿਆ ਹੈ ਕਾਗਜ਼, ਵਾਰੀ ਵਾਰੀ ਜਾਓ
ਲਿਖ ਬਈ।
ਤੂੰ ਨੀ ਸਾਡਾ ਗੁਰੂ, ਅਸੀਂ ਤੇਰੇ
ਨਹੀਂ ਓ ਸਿੱਖ ਬਈ।
ਤੂੰ ਨੀ ਸਾਡਾ ਗੁਰੂ, ਅਸੀਂ
ਤੇਰੇ ਨਹੀਂ ਓ ਸਿੱਖ ਬਈ।
ਓ ਖੁੱਲ੍ਹਾ ਦਰਵਾਜ਼ਾ ਤੁਹਾਡੇ ਲਈ।
ਕਿਲ੍ਹੇ ਵਾਲਾ। ਓ ਖੁੱਲ੍ਹਾ ਦਰਵਾਜ਼ਾ ਤੁਹਾਡੇ ਲਈ ਕਿਲ੍ਹੇ ਵਾਲਾ। ਜਾਓ ਮੁੜ ਕੇ ਓਏ ਮੁਖ ਨਾ ਵਿਖਾਣਾ, ਦੇ ਦਿਓ ਬੇਦਾਵਾ ਲਿਖ ਕੇ।
ਜਿਨ੍ਹਾਂ ਜਿਨ੍ਹਾਂ ਨੇ ਘਰਾਂ ਨੂੰ ਸਿੰਘੋ ਜਾਣਾ, ਦੇ ਦਿਓ ਬੇਦਾਵਾ ਲਿਖ ਕੇ। ਜਿਨ੍ਹਾਂ ਜਿਨ੍ਹਾਂ ਨੇ ਘਰਾਂ ਨੂੰ ਸਿੰਘੋ ਜਾਣਾ, ਦੇ ਦਿਓ ਬੇਦਾਵਾ ਲਿਖ ਕੇ।
ਲਿਖੀ ਜਾਓ, ਹੋਈ ਜਾਓ ਕਿਲ੍ਹੇ ਵਿੱਚੋਂ ਬਾਹਰ ਓਏ, ਰਸਤੇ ਦਾ ਤੁਹਾਡਾ ਹੁਣ ਮੈਂ ਨਹੀਂ ਜ਼ਿੰਮੇਵਾਰ ਓਏ। ਰਸਤੇ ਦਾ ਤੁਹਾਡਾ ਹੁਣ ਮੈਂ ਨਹੀਂ ਜ਼ਿੰਮੇਵਾਰ ਓਏ। ਓ ਮੇਰਾ ਤਾਂ ਰਾਖਾ ਹੈ ਬਸ ਪੁਰਖ ਅਕਾਲ। ਓ ਮੇਰਾ ਤਾਂ ਰਾਖਾ ਹੈ
ਬਸ ਪੁਰਖ ਅਕਾਲ।
ਮੈਂ ਤਾਂ ਕੀਤਾ ਹੋਇਆ ਬਚਨ ਪੁਗਾੜਾ, ਦੇ ਦਿਓ ਬੇਦਾਵਾ ਲਿਖ ਕੇ।
ਜਿਨ੍ਹਾਂ ਜਿਨ੍ਹਾਂ ਨੇ ਘਰਾਂ ਨੂੰ ਸਿੰਘੋ ਜਾਣਾ, ਦੇ ਦਿਓ ਬੇਦਾਵਾ ਲਿਖ ਕੇ। ਜਿਨ੍ਹਾਂ ਜਿਨ੍ਹਾਂ ਨੇ ਘਰਾਂ ਨੂੰ ਸਿੰਘੋ ਜਾਣਾ, ਦੇ ਦਿਓ ਬੇਦਾਵਾ ਲਿਖ ਕੇ।
ਚੰਗਾ ਹੁਣ ਲਿਖੋ, ਆਜੋ ਦੇਰ ਨਾ ਲਗਾਓ। ਵਾਰੀ ਵਾਰੀ ਲਿਖੀ ਜਾਓ, ਬਾਹਰ ਹੁੰਦੇ
ਜਾਓ।
ਖੋਲ੍ਹਤਾ ਕਿਲ੍ਹੇ ਦਾ ਬਾਰ ਗੁਰਾਂ ਨੇ
ਰਸੂਲਪੁਰੀ।
ਖੋਲ੍ਹਤਾ ਕਿਲ੍ਹੇ ਦਾ ਬਾਰ ਗੁਰਾਂ ਨੇ
ਰਸੂਲਪੁਰੀ।
ਹਿੱਲ ਤੁਰਿਆ ਮਸੰਦਾਂ ਵਾਲਾ ਟਾਹਣਾ, ਦੇ ਦਿਓ ਬੇਦਾਵਾ ਲਿਖ ਕੇ।
ਜਿਨ੍ਹਾਂ ਜਿਨ੍ਹਾਂ ਨੇ ਘਰਾਂ ਨੂੰ ਸਿੰਘੋ ਜਾਣਾ, ਦੇ ਦਿਓ ਬੇਦਾਵਾ ਲਿਖ ਕੇ। ਜਿਨ੍ਹਾਂ ਜਿਨ੍ਹਾਂ ਨੇ ਘਰਾਂ ਨੂੰ ਸਿੰਘੋ ਜਾਣਾ, ਦੇ ਦਿਓ ਬੇਦਾਵਾ
ਲਿਖ ਕੇ।